ਰੁਕ ਰੁਕ, ਆ ਫੌਜੀ ਸਾਹਿਬ ਨਹੀਂ? ਅੱਛਾ ਫੌਜੀ ਸਾਹਿਬ, ਤੁਸੀਂ ਇੱਥੇ?
ਭਾਈ, ਮੈਂ ਆਪਣੇ ਬੱਚੇ ਦੀ ਡੋਨੇਸ਼ਨ ਇਕੱਠੀ ਕਰ ਰਿਹਾ ਵਾਂ। ਤੁਸੀਂ ਵੇਖਿਆ ਹੋਵੇਗਾ, ਮੇਰੇ ਬੱਚੇ ਦੇ ਇਲਾਜ ਲਈ ਸਤਾਈ ਕਰੋੜ ਰੁਪਇਆ ਲੱਗਣਾ ਹੈ।
ਹਾਂਜੀ ਹਾਂਜੀ, ਮੈਂ ਤੁਹਾਡੀਆਂ ਵੀਡੀਓ ਕਾਫੀ ਵੇਖੀਆਂ ਨੇ।
ਜੀ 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 ਤੇ ਸਰ, ਮੈਂ ਹੁਣ ਚਾਰ ਕਰੋੜ ਦੇ ਲਾਗੇ ਬੰਨੇ ਮੈਂ ਇਕੱਠਾ ਕਰ ਰਿਹਾ ਆਪਣੇ ਬੱਚੇ ਲਈ।
ਹਾਂਜੀ ਹਾਂਜੀ।
ਤੇ ਹੁਣ ਮੈਂ ਇੱਕ ਸਕੂਲ ਸੀ ਇਹ ਇੰਟਰਨੈਸ਼ਨਲ ਸਕੂਲ ਬਟਾਲਾ, ਤੇ ਇੱਥੇ ਖੜਾ ਸੀ ਕਿ ਚਲੋ ਬੱਚਿਆਂ ਦੀ ਸਕੂਲ ਦੀ ਛੁੱਟੀ ਹੋਏਗੀ ਤੇ ਮੈਂ ਬੱਚਿਆਂ ਨੂੰ ਵੀ ਆਪਣੇ ਬੱਚੇ ਪ੍ਰੋਬਲਮ ਦੱਸੂਗਾ, ਆਪਣੇ ਬੱਚੇ ਚਲੋ ਆਪਣੇ ਪੇਰੈਂਟਸ ਨੂੰ, ਮਾਮੀ ਡੈਡੀ ਨੂੰ ਜਾ ਕੇ ਦੱਸਣਗੇ ਤੇ ਉੱਥੋਂ ਤੱਕ ਮੇਰੇ ਬੱਚੇ ਦੀ ਕੁਛ ਤੇ ਮਦਦ ਹੋਏਗੀ।
ਹਾਂਜੀ।
ਤੇ ਮੈਂ ਹੁਣ ਜ਼ਿਆਦਾਤਰ ਸਕੂਲ, ਕਾਲਜ ਵਗੈਰਾ ਉੱਥੇ ਤੱਕ ਜਾ ਰਿਹਾ ਹਾਂ ਕਿ ਚਲੋ ਜਿੰਨਾ ਹੋਰ ਅੱਗੇ ਤੱਕ ਮੇਰੇ ਬੱਚੇ ਦੀ ਗੱਲ ਪਹੁੰਚੇ ਤੇ ਤਾਂ ਕਿ ਮੇਰੇ ਬੱਚੇ ਦੀ ਮਦਦ ਹੋਵੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬੜਾ ਹੀ ਦੁੱਖ ਹੋਇਆ ਸੱਚੀ। ਤੁਸੀਂ ਸਾਡੀਆਂ ਹਾਸੇ ਵਾਲੀਆਂ ਵੀਡੀਓ ਬੜੀਆਂ ਵੇਖੀਆਂ ਹੋਣਗੀਆਂ, ਪਰ ਆਹ ਜਿਹੜੀ ਵੀਡੀਓ ਵਾ ਨਾ, ਸੱਚੀ ਬਹੁਤ ਮੈਨੂੰ ਵੀ ਦੁੱਖ ਹੋਇਆ ਇਹ ਬੱਚੇ ਨੂੰ ਵੇਖ ਕੇ। ਤੁਸੀਂ ਵੀ ਆਪਣੇ ਘਰਾਂ 'ਚ ਬੱਚੇ ਹੈ ਨਾ, ਕਿੰਨਾ ਪਿਆਰ ਕਰਦੇ ਜੇ। ਇਹ ਬੱਚੇ ਨੂੰ ਇੱਕ ਬਿਮਾਰੀ ਲੱਗੀ ਆ ਡੀਐਮਡੀ ਨਾਂ ਦੀ, ਜਿਹਦੇ ਲਈ ਸਤਾਈ ਕਰੋੜ ਰੁਪਈਆ ਚਾਹੀਦਾ। ਸੋ ਸਾਡੇ ਚਾਹਣ ਵਾਲਿਆਂ ਨੂੰ ਬੇਨਤੀ ਆ, ਮੇਰੀਆਂ ਵੀਡੀਓ ਭਾਵੇਂ ਸ਼ੇਅਰ ਨਾ ਕਰੋ, ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ, ਪਰ ਪੰਜਾਹ ਪੰਜਾਹ ਰੁਪਈਏ ਪਾ ਦਿਓ। ਜਿੰਨੇ ਵੀ ਮੇਰੇ ਮੇਰੀ ਵੀਡੀਓ ਪੰਜਾਹ ਪੰਜਾਹ ਲੋਕ ਵੀ ਵੇਖਦੇ ਆ ਨਾ, ਉਹ ਪੰਜਾਹ ਪੰਜਾਹ ਰੁਪਈਏ ਪਾ ਦਿਓ, ਚਾਹੇ ਸਾਡੇ ਕੋਲ ਪੰਜੀ ਲੱਖ ਰੁਪਈਆ ਇਕੱਠਾ ਹੋ ਜੇ, ਕੋਈ ਨਾ ਕੋਈ ਫੌਜੀ ਸਾਹਿਬ ਦੀ ਮਦਦ ਹੋ ਸਕੇ।
ਭਾਈ, ਬਾਕੀ ਮੈਂ ਤੁਹਾਨੂੰ ਇਹੋ ਕਹੂੰਗਾ ਕਿ ਤੁਸੀਂ ਕਾਫੀ ਸੋਸ਼ਲ ਮੀਡੀਆ ਸਾਨੂੰ ਦੇਖ ਚੁੱਕੇ ਹੋਵੋਗੇ ਕਿ ਮੈਂ ਇੱਕੋ ਗੱਲ ਬੋਲਦਾ, ਅਗਰ ਪੰਜ ਲੱਖ ਬੰਦਾ ਪੰਜ ਪੰਜ ਸੌ ਵੀ ਦਿੰਦਾ ਤੇ ਪੱਚੀ ਕਰੋੜ ਹੋ ਜਾਂਦਾ ਹੈ, ਹਨਾ?
ਸਹੀ ਗੱਲ ਹੈ।
ਤੇ ਭਾਈ ਉਹਨਾਂ ਦੀ ਵੀਡੀਓ ਕਾਫੀ ਤੱਕ ਉੱਪਰ ਮਿਲੀਅਨਸ ਦੇ ਵਿੱਚ ਵੀ ਜਾਂਦੀਆਂ ਨੇ, ਤੁਸੀਂ ਦੇਖਿਆ ਹੋਊਗਾ। ਕੈਂਡੀ ਭਾਈ ਨਾਲ ਵੀ ਕਰਦੇ ਨੇ, ਤੇ ਮੈਂ ਕੈਂਡੀ ਭਾਈ ਨੂੰ ਵੀ ਰਿਕੁਐਸਟ ਕਰਦਾ ਕਿ ਪਲੀਜ਼ ਭਾਈ, ਤੁਸੀਂ ਵੀ ਮੇਰੀ ਵੀਡੀਓ ਪਾ ਦਿਓ ਬੱਚੇ ਦੀ। ਉਹ ਪੰਜ ਲੱਖ ਬੰਦਾ ਅਗਰ ਪੰਜ ਪੰਜ ਦਾ ਪੱਚੀ ਕਰੋੜ ਹੋ ਜਾਂਦਾ, ਤੇ ਤੁਹਾਡੀ ਮਰਜ਼ੀ, ਤੁਸੀਂ ਇੱਕ ਰੁਪਿਆ, ਦੋ ਰੁਪਏ, ਦਸ ਰੁਪਏ ਵੀ ਪਾਓ। ਤੁਸੀਂ ਇਹ ਨਾ ਸੋਚੋ ਤੁਹਾਡੇ ਇੱਕ ਰੁਪਿਆ, ਦੋ ਰੁਪਏ ਨਾਲ ਕੀ ਹੋਏਗਾ। ਤੁਹਾਡਾ ਇੱਕ ਇੱਕ ਦੋ ਦੋ ਰੁਪਿਆ ਹੀ ਕਰੋੜਾਂ ਰੁਪਿਆ ਬਣੇਗਾ। ਆਪਣੇ ਦੇਸ਼ ਦੀ ਆਬਾਦੀ ਕਿੰਨੀ, ਪੰਜਾਬ ਦੀ ਆਬਾਦੀ ਕਿੰਨੀ ਹੈ?
ਸਹੀ ਗੱਲ ਹੈ।
ਸੋ ਪਲੀਜ਼ ਮੇਰੇ ਬੱਚੇ ਲਈ ਡੋਨੇਟ ਕਰੋ। ਜੋ ਸਕੈਨਰ ਦਿੱਤਾ ਜਾਏਗਾ, ਉਹ ਸਕੈਨਰ ਜਦੋਂ ਤੁਸੀਂ ਸਕੈਨ ਕਰੋਗੇ, ਇੰਪੈਕਟ ਗੁਰੂ ਕਰਕੇ ਨਾਮ ਆਏਗਾ ਤੇ ਨੰਬਰ ਹੈ ਨੌਂ ਅੱਠ ਇੱਕ ਪੰਜ ਦੋ ਅੱਠ ਜ਼ੀਰੋ ਤਿੰਨ ਛੇ ਅੱਠ। ਪਲੀਜ਼ ਇਸ ਨੰਬਰ ਤੇ ਤੁਸੀਂ ਫੋਨ ਕਰਕੇ ਕੋਈ ਵੀ ਇਨਕੁਆਇਰੀ ਕਰ ਸਕਦੇ ਹੋ। ਤੇ ਪਲੀਜ਼ ਮੇਰੇ ਬੱਚੇ ਲਈ ਡੋਨੇਟ ਕਰਨਾ ਤਾਂ ਕਿ ਮੇਰੇ ਬੱਚੇ ਦੀ ਜਾਨ ਬਚ ਜਾਏ।
ਧੰਨਵਾਦ ਸਾਰਿਆਂ ਦਾ ਵੀਰ ਜੀ।